ਜੀਵਨ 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 ਜੀਵਨ
ਉੱਡ ਗਿਆ। ਜਦੋਂ ਖੇਡਿਆ ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਵਾਈ, ਜਦੋਂ ਪਿਛਲੇ ਸਾਲ ਕੈਨੇਡਾ ਦਾ ਸੀਜ਼ਨ ਖੇਡਿਆ ਤੇ ਪਹਿਲੀ ਵਾਰ ਹੀ ਚਰਚਾ 'ਚ ਆ ਗਿਆ ਕਿ ਸਾਡੇ ਚਰਚੇ ਹੁੰਦੇ ਰਹਿਣੇ ਐ ਤੇ ਕਿੱਸੇ ਨਹੀਂ ਮੁੱਕਣੇ ਜਿਹੜੇ ਜੱਟ ਨੇ ਰਿਕਾਰਡ ਬਣਾਤੇ।
ਉਹ ਕਿਸੇ ਤੋਂ ਨਹੀਂ ਟੁੱਟਣੇ। ਰੁਪਿੰਦਰ ਦੋਦੇ ਵਾਲਾ ਇਸ ਵੇਲੇ ਕਮਾਲ ਦਾ ਖਿਡਾਰੀ, ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਸੀਂ ਵੀ ਆ ਸਭ ਖੁਸ਼ ਨੇ ਵੀ ਮੁੰਡਾ ਰੁਪਿੰਦਰ ਆ ਗਿਆ ਹੈ। ਆਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਦੀ ਪਈ ਹੋਈ ਰੇਡ। ਦੋਦੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਹੈ। ਉੱਡੂ ਉੱਡੂ ਕਰਦਾ ਸਰੀਰ ਇਸ ਨੌਜਵਾਨ ਦਾ ਹੈ। ਅੱਜ ਚਰਚਾ ਹੈ ਦੁਨੀਆ ਦੇ ਵਿੱਚ। ਆ ਵੀ ਲੁਧਿਆਣੀਆ ਨੌਜਵਾਨ ਗੱਭਰੂ ਇਸ ਵੇਲੇ ਸਿੱਖ ਸਰਦਾਰ ਕੋਸ਼ਿਸ਼ ਕਰ ਰਿਹਾ ਹੈ ਜੱਫਾ ਲਾਉਣ ਦੀ ਹੰਧਾਂ ਦੇ ਦਰਮਿਆਨ, ਪਰ ਦੋਦੇ
ਅੱਜ ਦੇ ਕੱਪ ਲਈ ਵੀ ਬਹੁਤ ਵੱਡਾ ਯੋਗਦਾਨ ਹੈ ਤੇ ਦਸ ਅਗਸਤ ਨੂੰ ਵਿਨੀਪੈਗ ਦੇ ਵਿੱਚ ਇਸੇ ਤਰ੍ਹਾਂ ਵੱਡੇ ਮੱਲਾਂ ਦੀਆਂ ਟੱਕਰਾਂ ਹੋਣਗੀਆਂ। ਆਓ ਫੜਿਆ ਹੋਇਆ ਨੌਜਵਾਨ ਨੇ ਗਿੱਟਿਆਂ ਤੋਂ ਪਰਤਾ ਵੀ ਦੋਦੇ ਵਾਲਾ ਕਹਿੰਦੇ ਇੰਗਲੈਂਡ ਦੇ ਵਿੱਚ ਧੰਨ ਧੰਨ ਕਰਵਾਈ, ਫਿਰ ਕੈਨੇਡਾ ਕੱਪ ਤੇ ਆ
ਦਰਸ਼ਕਾਂ 'ਚ ਹੁੱਲੇ ਹੁਲਾਰੇ ਵੀ ਕੌਣ ਆ ਗਿਆ ਹੈ? ਕਹਿੰਦੇ ਜੀਵਨ ਆ ਗਿਆ ਮਾਣੂਕੇ ਵਾਲਾ ਹੈ। ਇਹ ਅਜੂਬਾ ਹੈ ਖੇਡ ਕਬੱਡੀ ਦਾ ਹੈ। ਭਈ ਹੁਰਰੇ, ਆਓ ਬੱਲੇ ਬੱਲੇ, ਲੈ ਵੀ ਯਾਦੀ ਸਾਂਭਲਾ ਸਾਂਭਲਾ, ਇਹਨੇ ਉੱਡ ਜਾਣਾ,
ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਜਾਣਾ।
ਇਹਨੇ ਉੱਡ ਜਾਣਾ, ਇਹਨੇ ਉੱਡ-
ਵਿੱਕੀ ਜੌਲ, ਬਾਪੂ ਮਾਨ ਸਿੰਘ ਦਵਾਈ, ਆਹ ਜੀਵਨ ਆ ਗਿਆ, ਖੇਡ
ਲਓ ਜੀਵਨ ਫੇਰ ਆ ਗਿਆ ਮੇਰੇ ਵੀਰੋ। ਗੁਰਪ੍ਰੀਤ ਸੰਧੂ ਹੁਣਾਂ ਦਾ, ਐਲਐਮਟੀ ਵਾਲਿਆਂ ਦਾ ਧੰਨਵਾਦ। ਹੁਣ ਵੇਖਦਾ ਵੀ ਹੁਣ ਬੱਲੇ ਬੱਲੇ ਹੋ ਜਾਣੀ। ਆਓ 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 ਵੇਖਦਾ ਵੀ ਹੁਣ ਸਿਰਾ ਹੋਏ ਗੱਭਰੂਆ।
ਮੇਲਾ ਲੁੱਟ ਲਿਆ।
ਬਹੁਤ ਬਹੁਤ ਧੰਨਵਾਦ।
ਨਾਮ ਦੋ ਸੌ ਡਾਲਰ।
ਜੀਵਨ ਮਾਣੂਕੇ ਵਾਲਾ, ਜੀਵਨ ਮਾਣੂਕੇ ਗਿੱਲ ਵਾਲਾ ਹੁਣ ਵੈਨਕੂਵਰ ਦੀ ਸਟਾਪ ਲਾਈਨ ਮੱਲੀ ਵਾਲਾ ਮਹਿੰਗੇ ਜੱਫੇ ਲਾਉਂਦਾ।
ਜੀਵਨ, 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 ਅਜੂਬਾ, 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 ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ,
ਜੀਵਨ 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 ਅਜੂਬਾ ਉੱਡ ਗਿਆ। ਬੱਲੇ ਕਬੱਡੀ ਮਾਣੂਕੇ ਵਾਲਾ ਸਿਰਪੁਰ ਵਾਲੇ ਉਹ ਵੀ ਪੁੱਜੇ ਹੋਇਆ। ਗਗਨ ਦਾ ਤਾਇਆ ਆਇਆ ਹੋਇਆ ਨੌਜਵਾਨ ਜੀਵਨ ਫੇਰ ਆ ਗਿਆ। ਜੀਵਨ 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 ਉੱਡ ਗਿਆ।
ਉੱਡ ਗਿਆ, ਉੱਡ ਗਿਆ।
ਦੀ ਬਾਬੇ ਇੰਦਰ ਸਿੰਘ ਧਨੋਏ ਦਾ ਪੋਤਰਾ ਇਸ ਵੇਲੇ ਭਰਾ ਬਰਾੜ ਰੀਅਲਟਰ ਗੋਰਾ ਸਾਡਾ ਵੀਰ ਪਿੰਦਰ ਮਾਝਾ ਟਰੱਕਿੰਗ ਐਲਐਮਟੀ ਟਰਾਂਸਪੋਰਟ, ਉਹਨਾਂ ਦਾ ਧੰਨਵਾਦ। ਲਵਲੀ ਮਹਿਮਦ ਵਾਲੀ ਆ, ਪਰ ਸੁਲਤਾਨ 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 ਕਿ।
ਸੁਲਤਾਨ, ਸੁਲਤਾਨ, ਸਿਰ।